ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਬਾਈ ਜੀ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਬਾਈ ਪਿੰਡ ਟਿੱਬਾ, ਜ਼ਿਲ੍ਹਾ ਸੰਗਰੂਰ,
ਤੇ ਨੇੜੇ ਆਪ ਨੂੰ ਪੈ ਗਿਆ ਇਧਰ ਮਹਿਲ ਕਲਾਂ ਨਜ਼ਦੀਕ ਆ ਗਿਆ ਨਾ।
ਮਹਿਲ ਕਲਾਂ ਬਈ, ਸੇਰਪੁਰ, ਆਪਣੇ ਮਨਾਲ ਇੱਧਰ।
ਠੀਕ ਹੈ, ਇਦਾਂ ਦੇ ਪਿੰਡ ਆ ਗਏ ਨਾਲ ਠੁੱਲੀ ਵਾਲਾ।
ਹਾਂ ਬਾਈ, ਖੁੱਲੀ ਵਾਲਾ। ਹਾਂ ਬਾਈ।
ਤੇ ਮੋਬਾਈਲ ਨੰਬਰ ਆਪਣਾ
ਅਠਾਨਵੇਂ ਪੰਜ ਪਚਵੰਜਾ ਸਤਾਈ ਨੌ ਸਤਾਰਾਂ ਬਾਈ।
ਅਠਾਨਵੇਂ ਪੰਜ ਪਚਵੰਜਾ ਸਤਾਈ ਨੌ ਸਤਾਰਾਂ।
ਸਤਾਈ ਨੌ ਸਤਾਰਾਂ ਬਾਈ। ਹਾਂਜੀ।
ਅੱਜ ਆਪਾਂ ਤੇਰੀ ਝੋਟੀ ਦਿਖਾਉਣੇ ਪਏ ਆ, ਆਪਣੀ ਘਰ ਦੀ ਝੋਟੀ ਆ।
ਹਾਂ ਬਈ, ਘਰ ਦੀ ਝੋਟੀ ਆ, ਮਾਂ ਇਹਦੀ ਲੈ ਕੇ ਆਏ ਆਪਾਂ ਹਰਿਆਣੇ ਤੋਂ, ਮਾਂ ਕਰਾਈ ਉਹ ਆਪਾਂ ਘਰੇ ਪਾਲੀ ਹੋਈ ਆਪਾਂ।
ਠੀਕ ਹੈ, ਠੀਕ ਹੈ। ਆਪਣੇ ਪੰਜ ਸੱਤ ਨਾਗ ਹੋਰ ਰੱਖੇ ਹੋਏ ਘਰੇ ਹਨਾ, ਤੇ ਕਹਿੰਦਾ ਭਾਵ ਜੋ ਜ਼ਿਆਦਾ ਨਾਗ ਜੁੜ ਜਾਣ ਤੇ ਇੱਕ ਤਾਂ ਆਪਾਂ ਸੇਲ ਕਰ ਦਿੰਦੇ ਆ।
ਹਾਂ ਜੀ ਹਾਂ। ਹਾਂਜੀ ਹਾਂਜੀ ਬਾਈ।
ਠੀਕ ਹੈ। ਤੇ ਹੁਣ ਇਹ ਸੂਆ ਸੂੰਦੀ ਆ ਦੂਜਾ, ਕੈ ਦਿਨ ਲੈ ਜਾਊਗੀ ਸੂਣ ਦੇ ਅਜੇ?
ਹਾਂਜੀ, ਦੂਆ ਸੂਈ ਹੁੰਦੀ ਹੈ। ਇਹ ਦਿਨ ਬਈ ਦਸ ਰਹਿੰਦਾ ਯਾਰ।
ਦਸ ਦਿਨ ਸੂਣ ਚ ਬਾਕੀ, ਕੋਈ ਪਿੱਛੇ ਪੁੱਛੇ ਵਾਲੀ ਸ਼ਿਕਾਇਤ ਤਾਂ ਨਹੀਂ ਕੋਈ?
ਹਾਂ ਬਈ, ਜਮੀ ਗਾਰੰਟੀ ਆ ਆਪਣੀ ਯਾਰ।
ਠੀਕ ਹੈ। ਤੇ ਪਹਿਲੇ ਸੂਏ ਆਪਾਂ ਦੁੱਧ ਕਿੰਨਾ ਚੋਲਿਆ?
ਇਹਦਾ ਚੌਦਾਂ ਸਾਢੇ ਚੌਦਾਂ ਲੀਟਰ ਚੋਇਆ ਬਈ ਆਪਾਂ।
ਚੌਦਾਂ ਸਾਢੇ ਚੌਦਾਂ ਲੀਟਰ।
ਹਾਂ ਬਈ।
ਠੀਕ ਹੈ, ਜਿਵੇਂ ਆਪਾਂ ਨਾਰਮਲ ਸਾਰੇ ਮੱਝਾਂ ਨੂੰ ਦਾਣਾ ਪੱਠਾ ਪਾਉਂਦੇ ਉਸ ਸੇਵਾ ਦੇ
ਹਾਂ ਬਈ, ਆ ਯਾਰ ਇੱਕ ਢੋਲੀ ਵਾਲੀ ਮਣੀ ਆ, ਉਹ ਦੇਖ ਪਈ ਆ, ਉਹ ਚਾਰ ਮੱਝਾਂ ਨੂੰ ਇੱਕ ਢੋਲੀ ਪਾਉਣੀ ਯਾਰ।
ਜਾਇਜ਼ ਗੱਲ ਆ।
ਹਾਂ,
ਤੇ ਹੁਣ ਇਹ ਕ੍ਰਾਸ ਆਪਣੇ ਸਾਹਣ ਤੋਂ ਹਨਾ, ਉਹ ਸਾਹਣ ਵੀ ਘਰੇ ਖੜਾ, ਆਪਾਂ ਸਾਹਣ ਵੀ ਦਿਖਾ ਦਿੰਨੇ ਆ।
ਆਪਣੇ ਹਾਂ ਤੋਂ। ਹਾਂ,
ਤੇ ਚਵਾਈ ਚੂਈ ਦੀ
ਜਮਾ ਪੋਲੀ ਆ ਬਈ, ਜੇ ਜਵਾਕ ਕੱਢ ਲਿਆ ਯਾਰ ਆਪਾਂ, ਰੂਮ ਵਰਗੀ ਧਾਰਾ ਹੈ।
ਠੀਕ ਹੈ। ਤੇ ਦਿਨ ਰਹਿ ਗਏ, ਦਿਨ ਦਸ ਰਹਿ ਗਏ ਸੂਣ ਚ।
ਕੋਈ ਸਾਬਲਾ ਸੋਬਲਾ ਕੋਈ ਛੱਟਾ ਕੋਈ ਨਹੀਂ ਹੈਗਾ ਬਣ। ਹਾਂ, ਦਿਨ ਦਾ
ਰੇਟ ਇਹਦਾ ਕੀ ਰੱਖਿਆ?
ਇਹ ਆ ਬਈ, ਮੁੱਲ ਤਾਂ ਕਿੰਨਾ ਮਰਜ਼ੀ ਬੰਦਾ ਕਰਾ ਲਿਆ ਯਾਰ, ਆਪਾਂ ਇੱਕ ਸੱਠ ਮੰਗਦੇ ਦਾ ਬਾ ਮਾਨਤਾ ਹੋ ਜਾਂਦੀ।
ਠੀਕ ਹੈ, ਮਾਨਦਾਨ ਵਿੱਚੋਂ ਹੋ ਜਾਊਗਾ। ਧੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ ਚੰਗਾ, ਬਟਨ ਵਾਲੀ ਝੋਟੀ ਆ, ਬੈਕ ਸਾਈਡ ਤੇ ਬਟਨ ਸੋਹਣੇ ਦਿਖਾਈ ਦੇਈ ਜਾਂਦੇ ਆ। ਤੇ ਦੂਜਾ ਸੂਆ ਸੂੰਦੀ ਆ, ਤੇਲ ਫਿਰ ਸਾਰੀ ਬਲੈਕ ਹੀ ਆ, ਜਮਾ ਮੋਹਰਾ ਜਾ ਗਈ ਪੂਰੀ ਹਨਾ।
ਹਾਂ ਬਈ, ਜਮਾ ਜੱਟ ਬਲੈਕ ਹੀ ਆ ਬਈ ਯਾਰ।
ਠੀਕ ਹੈ। ਸੋ ਬਾਕੀ ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸਿੰਗ ਆ, ਸੋਹਣੀ ਰਾਜੀ ਸਮੀ ਬਲੀ ਵੀ, ਤੇ ਕੱਦ ਕਾਠ ਵੀ ਚੰਗਾ, ਤੇ ਰੰਗ ਬਿਲਕੁਲ ਕਾਲਾ ਜਾਮਣ ਵਰਗਾ ਆ ਗਿਆ। ਸੋ ਥਣਾਂ 'ਚ ਸਪੇਸ ਵਗੈਰਾ ਦੇਖੋ, ਮੁੱਠੀ ਮੁੱਠੀ ਵਾਲਾ ਥਣ ਤੇ ਪਸਮਾ ਕੇ ਫਿਰ ਥਣ ਮਾਰਦੇ ਆ ਗਿੱਠ ਗਿੱਠ ਤੇ ਜਮਾ।
ਹਾਂ ਵੀਰੇ, ਬਾਹਲਾ ਪੂਰਾ ਵਧੀਆ ਮੰਨ ਕੇ ਸੱਟ ਆ ਯਾਰ। ਹਾਂ,
ਠੀਕ ਹੈ। ਸੋ ਕੱਚੀ ਆ ਗੱਲੀ ਦਸ ਦਿਨ ਦੀ, ਤੇ ਲੇਵਾ ਸੂ ਤੱਕ ਲਾ ਦੇਣਾ ਇਹਦਾ, ਮੰਨ ਕੇ ਚੱਲੋ ਵੀ ਬਾਡੀ ਬਾਂਦਰ ਤੇ ਹਵਾਨਾ ਦੇਖ ਕੇ ਪਤਾ ਲੱਗਦਾ।
ਇਹਦਾ ਨਾ ਭਰਨੀ ਤਿਆਰ ਹੋਣ ਹੋਈ ਆ ਯਾਰ ਇਹ।
ਰੋਕ ਲਈ ਮਾੜਾ ਜਿਹਾ ਨਾਲ ਤਾਂ ਗੋਹਾ ਕਰਦੀ ਹੈ। ਤੇ ਨਾਲੇ ਲੇਵਾ ਦੇਖੋ ਥੱਲੇ ਤੇ ਇਹਦਾ ਪੂਰਾ ਸੋਹਣਾ ਬਟਨ ਵਾਲਾ ਲੇਵਾ ਇਹਦਾ। ਸੋ ਵੀਰੋ ਇੱਕ ਲੱਖ ਸੱਠ ਹਜ਼ਾਰ ਰੁਪਏ ਕੀਮਤ ਆ। ਥੱਲੇ ਮਿਲਕ ਵੈਨ ਵਗੈਰਾ ਦੀ ਗੱਲ ਕਰੀਏ ਆਪਾਂ, ਚੰਗੀਆਂ ਸੋਹਣੀਆਂ ਦਿਖਾਈ ਦਿੰਦੀਆਂ। ਸੋ ਦੇਖੋ ਥਣ ਥੁਣ ਚੰਗਾ ਤੇ ਚੋਣ ਜਵਾ ਦੀ ਇੱਕ ਨੰਬਰ ਹਨਾ। ਕਿੰਨਾ ਕੁ ਲੰਬਾ ਟਾਈਮ ਦੁੱਧ ਚੋਲਿਆ ਸੀ ਆਪਾਂ ਇਹਦਾ?
ਹਾਂ ਬਈ, ਸੱਤ ਮਹੀਨੇ ਜੁੜੇ ਮੇਰੇ ਕੋਲ ਫੋਟੋ ਮੈਂ ਮੈਂ ਮੰਨ ਕੇ ਫੋਨ ਤੋਂ ਡਿਲੀਟ ਹੋ ਗਿਆ ਯਾਰ। ਆ ਤੈਨੂੰ ਹੁਣ ਵੀ ਕੈਮਰਾ ਉਹ ਦੇ ਮੰਮਾ ਵੀ ਮੱਝ ਨੂੰ ਲੱਗ ਗਿਆ, ਇਹਨੂੰ ਆਪਾਂ ਹੁਣ ਛੱਡੀਏ ਯਾਰ।
ਠੀਕ ਹੈ, ਠੀਕ ਹੈ, ਵੀ ਸਿਰਫ ਦੋ ਢਾਈ ਮਹੀਨੇ ਦਾ ਗੈਪ ਹੀ ਪਾਉਂਦੀ ਹੈ ਹਨਾ।
ਹਾਂ ਹਾਂ ਬਾਈ।
ਠੀਕ ਹੈ। ਅੱਗੇ ਆਪਾਂ ਸਾਹਣ ਵੀ ਦਿਖਾ ਦਿੰਦੇ ਜਿਹੜੇ ਤੋਂ ਗੱਭਣ ਆ।
ਹਾਂ ਬਾਈ,
ਸੋ ਇਸ ਸਾਹਣ ਤੋਂ ਗੱਭਣ ਆ ਗਈ ਤੇ ਘਰ ਦਾ ਸਾਹਣ ਆ ਹਨਾ। ਕਿਹੜੇ ਸਾਹਣ ਦਾ ਬੱਚਾ ਆ ਗਿਆ ਇਹ?
ਆਇਆ ਇਹ ਸਰਕਾਰੀ ਸੀਮਨ ਦਾ ਬਾਈ।
ਠੀਕ ਹੈ, ਘਰ ਦਾ ਹੀ ਆ ਗਿਆ ਹਨਾ।
ਹਾਂ ਹਾਂ ਬਾਈ।
ਇਹ ਫਿਰ ਕ੍ਰਾਸ ਕਰਾਉਣੇ ਮੱਝਾਂ ਪਏ ਤੋਂ,
ਹਾਂ ਬਈ, ਛੱਡਦਾ ਨੇ ਕੋਈ ਆਏ ਟਾਈਮ ਬੰਦ ਚੱਲੀ ਕੰਮ ਵੀ ਮੂੰਹ ਨਹੀਂ ਛੱਡਦੇ ਕੋਈ ਬਾਹਲਾ ਯਾਰ।
ਕੀ ਫੀਸ ਲੈਣੀ ਇਹਦੀ?
ਪੰਜ ਸੌ ਰੁਪਏ ਬਾਈ।
ਸੋ ਪੰਜ ਸੌ ਰੁਪਏ ਫੀਸ ਹੈ। ਕਿਸੇ ਵੀਰ ਦੀ ਮੱਝ ਸੀਮਨ ਤੇ ਨਾ ਰੋਕਦੀ ਹੋਵੇ, ਮੱਝ ਕ੍ਰਾਸ ਕਰਾ ਕੇ ਤੁਸੀਂ ਲਿਜਾ ਸਕਦੇ ਹੋ। ਅੱਗੇ ਆਪਾਂ ਬਸ਼ੇਰੀ ਕਿਹੜੀ ਵੇਚਣੀ ਹੈ ਫਿਰ?
ਆਹ ਅਗਲੀ ਵੇਚਣੀ ਬਈ।
ਇਹ ਕਿਹੜੀ ਨਸਲ ਆ ਗਈ?
ਇਹ ਮਾਰਵਾੜੀ ਆ ਗਈ ਬਈ।
ਅੱਛਾ, ਮਾਰਵਾੜੀ ਦੀ ਆ ਗਈ ਬਸ਼ੇਰੀ ਇਹ।
ਹਾਂ ਬਈ, ਇਹ ਸੱਤ ਮਹੀਨਾ ਲੱਗਾ ਗੱਭਣਾ
ਪਹਿਲੇ ਸੂਏ ਸੂਣਾ, ਪਹਿਲੇ ਸੂਏ ਸੂਣਾ, ਸੱਤ ਮਹੀਨੇ ਦੀ ਗੱਭਣ, ਦੋ ਦੰਦ।
ਹਾਂ ਬਈ ਹਾਂ। ਦੋ ਦੰਦ ਬਛੇਰੀ ਆ ਬਈ। ਹਾਂ, ਇਹ ਆਪਣੇ ਸੂਲਪੁਰ ਸ਼ੇਰਾ ਜੈ ਜੈਰਾਜ, ਉਹ ਤੋਂ ਗੱਭਣਾ ਬਈ।
ਕਿਹੜੇ ਸਾਹ ਤੋਂ ਕ੍ਰਾਸ ਆਉਣੇ? ਕਿਹੜੀ ਨਸਲ ਦਾ ਆ ਗਿਆ ਉਹ?
ਮਾਰਵਾੜੀ ਦਾ ਬਈ।
ਸਾ ਮਾਰਵਾੜੀ ਦੇ ਤੋਂ ਗੱਭਣਾ।
ਹਾਂ ਬਈ, ਇਹਦਾ ਵੀ ਢਾਈ ਲੱਖ।
ਇਹਦੀ ਕੀਮਤ ਪਿਆਰ ਕੀ ਹੋਊਗਾ? ਧੋਰੀ ਬਾਹਰ ਨੂੰ। ਸੁਬਰ ਬਸ਼ੇਰੀ ਦਾ ਕੱਦ ਕਾਠ ਵਗੈਰਾ ਦੇਖੋ, ਸੱਤ ਮਹੀਨਿਆਂ ਦੀ ਗੱਭਣ। ਇਹ ਆ ਗਈ ਨਸਲ ਆਪਣੀ ਕਿਹੜੀ ਦੱਸੀ? ਮਾਰਵਾੜੀ।
ਮਾਰਵਾੜੀ, ਹਾਂ ਬਈ।
ਮਾਰਵਾੜੀ ਤੋਂ ਗੱਭਣ ਅੱਗੇ।
ਹਾਂ, ਮਾਰਵਾੜੀ ਤੋਂ।
ਠੀਕ ਆ, ਪਹਿਲਾ ਸੋ ਸੁਣਿਆ, ਸੱਤ ਮਹੀਨੇ ਗੱਭਣ, ਚੈੱਕ ਕਨਫਰਮ ਆ ਜਾਵਾਂ।
ਹਾਂ ਹਾਂ ਬਈ, ਆ ਕਰਮੀ ਡਾਕਟਰ ਚੈੱਕ ਪਾਸਾ।
ਠੀਕ ਆ, ਢਾਈ ਮਹੀਨਿਆਂ ਦੀ ਗੱਭਣ, ਆਹ ਢਾਈ ਮਹੀਨੇ, ਢਾਈ ਲੱਖ ਰੁਪਏ ਕੀਮਤ ਹੈ ਇਹਦੀ।
ਹਾਂ, ਢਾਈ ਲੱਖ ਦੀ।
ਠੀਕ ਆ, ਲੈ ਚੱਲ ਤੋਰ ਦੇ ਮਾੜਾ ਗੇੜਾ ਦਵਾ ਦੇ ਅੰਦਰੋਂ। ਸੋ ਮੂੰਹ ਮੱਥਾ ਦੇਖੋ।
ਕੱਦ ਬਈ ਸੱਠੋਂ ਬਾਹਰ ਇਹਦਾ।
ਤੇ ਫਿਰ ਉੱਤੇ ਤਾਂ ਨਹੀਂ ਬੈਠਣ ਬੁੱਠਣ ਲੱਗੇ ਛੜੇ ਤੇ ਆਪਾਂ?
ਮੈਂ ਕਹਿੰਦਾ ਬਈ ਘਰੇ ਘਰੇ ਜਵਾਕ ਨੂੰ ਦੇ ਮਾਰਾਂਗੇ।
ਠੀਕ ਹੈ, ਮੰਨ ਲਾ ਗੱਭਣ ਹੋਣ ਤੋਂ ਪਹਿਲਾਂ ਆਪਾਂ ਬੈਠਦੇ ਰਹੇ ਇਹਦੇ ਉੱਪਰ।
ਹਾਂ, ਹੁਣ ਵੀ ਬਹਿ, ਕੋਈ ਚੱਕਰ ਨਹੀਂ।
ਠੀਕ ਹੈ, ਮੰਨ ਲਾ ਕੋਈ ਦਿੱਕਤ ਵਾਲੀ ਗੱਲ ਨਹੀਂ, ਝੂਟੇ ਵਗੈਰਾ ਵਧੀਆ ਦਿੰਦੀ ਹੈ। ਕੋਈ ਵੀਰ ਹੋਵੇ ਖਰੀਦਣ ਦਾ ਚਾਹਵਾਨ ਤੇ ਫਿਰ ਸੇਵਾ ਸੂਵਾ ਪੂਰੀ ਫੁੱਲ ਕਰੀ ਵੀ ਆ, ਗੋਲ ਮਟੋਲ ਪਈ ਆ ਹਨਾ ਜਮਾ।
ਆਹ ਦੇਖ। ਹਾਂ ਹਾਂ ਬਈ।
ਸੋ ਦੇਖੋ, ਸਰਾਜੀ ਸਮੀ ਵਾਲੀ ਵੀ ਘੋੜੀ ਬਸ਼ੇਰੀ ਆ, ਪਹਿਲਾ ਸੂਆ ਸੁੰਦੀ, ਦੋ ਨਾਗ ਆਪਾਂ ਦਿਖਾ ਦੇ। ਪਿੰਡ ਆ ਗਿਆ ਵੀਰ ਦਾ ਟਿੱਬਾ, ਜ਼ਿਲ੍ਹਾ ਸੰਗਰੂਰ ਆ ਗਿਆ। ਬਸ਼ੇਰੀ ਪਸੰਦ ਹੋਵੇ ਜਾਂ ਸਾਹਣ ਤੋਂ ਮੱਝ ਕ੍ਰਾਸ ਕਰਾਉਣੀ ਹੋਵੇ ਤੇ ਜਾਂ ਤੁਸੀਂ ਖਰੀਦਣੀ ਹੋਵੇ ਮੱਝ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ।